ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਅੱਜ ਨਾ ਮੈਂ ਘਰ ਇਕੱਲੀ ਸੀਗੀ ਤੇ ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਆਪਦੇ ਲਈ ਕੀ ਡਿਨਰ ਬਣਾਵਾਂ। ਸੋ ਮੇਰੇ ਕੋਲ ਨਾ ਗੋਲਗੱਪੇ ਪਏ ਸੀ ਤੇ ਮੈਂ ਨਾ ਸੋਚਿਆ ਕਿ ਦਹੀਂ ਵਾਲੇ ਗੋਲਗੱਪੇ ਬਣਾ ਲੈਂਦੇ ਹਾਂ। ਸੋ ਆਓ ਚਲੋ ਹੁਣ ਆਪਾਂ ਬਣਾਉਂਦੇ ਹਾਂ। ਮੈਂ ਲੈ ਲਏ ਗੋਲਗੱਪੇ ਤੇ ਸਟਫਿੰਗ ਲਈ ਮੇਰੇ ਕੋਲ ਉਬਲੇ ਹੋਏ ਆਲੂ ਪਏ ਹੋਏ ਸੀਗੇ ਤੇ ਹਰੀ ਚਟਨੀ ਹੈ, ਆ ਇਮਲੀ ਵਾਲੀ ਚਟਨੀ ਹੈ ਤੇ ਦਹੀਂ ਹੈ ਤੇ ਆਹ ਹੈਗਾ ਕਾਲਾ ਲੂਣ, ਰੈੱਡ ਚਿੱਲੀ ਤੇ ਚਾਟ ਮਸਾਲਾ ਤੇ ਨਾਲ ਮੈਂ ਲੈ ਲਏ ਨੇ ਅਨਾਰ। ਤੇ ਹੁਣ ਆਪਾਂ ਕੀ ਕਰਨਾ ਕਿ ਆਪਾਂ ਇਹਨਾਂ ਗੋਲ ਗੱਪਿਆਂ ਨੂੰ ਨਾ ਐਵੇਂ ਕਰਕੇ ਤੋੜ ਲੈਣਾ, ਵਿੱਚੋਂ ਨਾ ਹੋਲ ਕਰ ਲੈਣਾ ਇਹਦੇ ਨਾ, ਆਹ ਦੇਖੋ ਐਵੇਂ। ਕੀ ਕਰਨਾ ਕਿ ਹੁਣ ਆਪਾਂ ਜਿਹੜਾ ਆਹ ਵਾਲਾ ਆਲੂ ਦਾ ਮਸਾਲਾ ਲਿਆ ਨਾ, ਆਹ ਵਾਲਾ, ਇਹਨੂੰ ਨਾ ਆਪਾਂ ਇਹਨਾਂ ਦੇ ਵਿੱਚ ਫਿਲ ਕਰ ਦਾਂਗੇ। ਤੇ ਤੁਸੀਂ ਨਾ ਐਵੇਂ ਛੋਟੀ ਛੋਟੀਆਂ ਰੈਸਪੀਆਂ ਘਰੇ ਬਣਾਇਆ ਕਰੋ, ਬੜਾ ਵਧੀਆ ਲੱਗਦਾ। ਜਿਵੇਂ ਬੰਦਾ ਇਕੱਲਾ ਹੋਵੇ ਨਾ ਤੇ ਜਿਹੜੀ ਈਜ਼ੀ ਤੇ ਛੇਤੀ ਬਣ ਜਾਵੇ ਨਾ। ਹੁਣ ਆਹ ਗੋਲਗੱਪੇ ਮੈਂ ਲਿਆ ਕੇ ਰੱਖੇ ਹੋਏ ਸੀਗੇ, ਵੈਸੇ ਤਾਂ ਮੈਂ ਘਰੇ ਵੀ ਬਣਾ ਲੈਂਦੀ ਹਾਂ, ਪਰ ਇਹ ਮੈਂ ਨਾ ਲਿਆ ਕੇ ਰੱਖੇ ਸੀ ਪੰਜਾਬੀ ਦੁਕਾਨ ਤੋਂ। ਕਈ ਵਾਰੀ ਨਾ ਦਿਲ ਕਰ ਜਾਂਦਾ ਜਾਂ ਘਰੇ ਕੋਈ ਆ ਜਾਂਦਾ, ਫਿਰ ਇੰਸਟੈਂਟ ਕੋਈ ਰੈਸਪੀ ਬਣ ਜਾਂਦੀ ਹੈ ਇਹਨਾਂ ਨਾਲ ਨਾ। ਸੋ ਹੁਣ ਜਿਵੇਂ ਮੈਂ ਨਾ ਸਾਰੇ ਫਿਲ ਕਰ ਦਿੱਤੇ ਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਗ੍ਰੀਨ ਚਟਨੀ। ਸਾਰਿਆਂ ਵਿੱਚ ਥੋੜ੍ਹੀ ਥੋੜ੍ਹੀ, ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਜਿੰਨੀ ਤੁਸੀਂ ਲਾਈਕ ਕਰਨੇ ਹੋ। ਤੇ ਵਧੀਆ ਲੱਗਦੇ ਨੇ ਐਵੇਂ ਇੰਸਟੈਂਟ ਜਿਹਾ ਸਿੰਪਲ ਜਿਹਾ ਫੂਡ ਖਾਣਾ, ਨਾਲੇ ਹਲਕਾ, ਰਾਤ ਨੂੰ ਕੁਝ ਹਲਕਾ ਹੀ ਖਾਣਾ ਚਾਹੀਦਾ, ਜ਼ਿਆਦਾ ਹੈਵੀ ਨਹੀਂ। ਹੁਣ ਆਪਾਂ ਇਹਦੇ 'ਤੇ ਪਾ ਲਾਂਗੇ ਰੈੱਡ ਚਟਨੀ। ਜ਼ਰੂਰੀ ਨਹੀਂ ਹੈ ਕਿ ਤੁਸੀਂ ਸੇਮ ਮੇਰੇ ਵਰਗਾ ਹੀ ਬਣਾਉਣਾ, ਤੁਸੀਂ ਆਪਦੇ ਹਿਸਾਬ ਨਾਲ ਜਿਵੇਂ ਜੋ ਫਲੇਵਰ ਤੁਹਾਨੂੰ ਅੱਛਾ ਲੱਗਦਾ ਨਾ, ਉਵੇਂ ਤੁਸੀਂ ਬਣਾ ਸਕਦੇ ਹੋ ਤੇ ਇੰਜੋਏ ਕਰ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਪਾ ਲਈ ਹੈ ਲਾਲ ਇਮਲੀ ਦੀ ਚਟਨੀ। ਹੁਣ ਨਾ ਜਿਹੜਾ ਆਪਣਾ ਦਹੀਂ ਹੈ, ਹੁਣ ਤੁਸੀਂ ਇੱਕ ਮੇਕ ਸ਼ੋਰ ਕਰਨਾ ਕਿ ਤੁਹਾਡਾ ਦਹੀਂ ਖੱਟਾ ਨਾ ਹੋਵੇ। ਜੇ ਤੁਹਾਡਾ ਦਹੀਂ ਖੱਟਾ, ਉਹਦੇ 'ਚ ਥੋੜ੍ਹੀ ਜਿਹੀ ਖੰਡ ਪਾ ਲਓ ਤੇ ਥੋੜ੍ਹਾ ਜਿਹਾ ਦੁੱਧ ਪਾ ਲਓ, ਤਾਂ ਕਿ ਤੁਹਾਡਾ ਦਹੀਂ ਨਾ ਮਿੱਠਾ ਹੋ ਜਾਵੇ। ਇਹ ਜ਼ਿਆਦਾ ਖੱਟਾ ਨਾ ਵਧੀਆ ਨਹੀਂ ਲੱਗਦਾ ਹੈਗਾ ਫਿਰ ਇਹਨਾਂ ਦੇ ਵਿੱਚ। ਹੁਣ ਆਪਾਂ ਜਿਹੜਾ ਦਹੀਂ ਹੈ ਨਾ, ਦਹੀਂ ਇਹਦੇ ਵਿੱਚ ਪਾ ਲੈਣਾ ਐਵੇਂ ਕਰਕੇ। ਸਾਰੇ ਗੋਲਗੱਪਿਆਂ ਦੇ ਵਿੱਚ ਆਪਾਂ ਐਵੇਂ ਕਰਕੇ ਦਹੀਂ ਪਾ ਲਾਂਗੇ। ਆਹ ਦੇਖੋ, ਹੁਣ ਦੇਖੋ ਆਪਾਂ ਨਾ ਸਾਰੇ ਗੋਲਗੱਪਿਆਂ ਵਿੱਚ ਦਹੀਂ ਪਾ ਲਿਆ ਤੇ ਹੁਣ ਆਪਾਂ ਨਾ ਇਹਦੇ ਉੱਤੇ ਪਾ ਦਾਂਗੇ ਰੈੱਡ ਚਟਨੀ, ਜਿੰਨੀ ਤੁਸੀਂ ਲਾਈਕ ਕਰਨੇ ਹੋ। ਦੇਖੋ ਐਵੇਂ ਕਰਕੇ, ਤੇ ਨਾਲ ਹੀ ਆਪਾਂ ਇਹਦੇ ਉੱਤੇ ਪਾ ਦਾਂਗੇ ਗ੍ਰੀਨ ਵਾਲੀ ਚਟਨੀ। ਤੁਸੀਂ ਵਰੀ ਨਾ ਕਰਿਓ, ਮੈਂ ਸੇਮ ਚਮਚ ਹੀ ਯੂਜ਼ ਕਰ ਲਿਆ ਕਿਉਂਕਿ ਮੈਂ ਹੀ ਖਾਣੇ ਨੇ, ਸੋ ਘਰ ਕੋਈ ਹੈ ਨਹੀਂ, ਤਾਂ ਕਰਕੇ ਮੈਂ ਸੇਮ ਚਮਚ ਯੂਜ਼ ਕੀਤਾ। ਤੇ ਹੁਣ ਆਪਾਂ ਇਹਦੇ ਤੇ ਪਾ ਦਾਂਗੇ ਥੋੜ੍ਹਾ ਜਿਹਾ ਬਲੈਕ ਸਾਲਟ।
ਤੇ ਇਹਦੇ ਤੇ ਪਾ ਦਾਂਗੇ ਥੋੜ੍ਹੀ ਜਿਹੀ ਰੈੱਡ ਚਿੱਲੀ, ਕਿਉਂਕਿ ਮੈਨੂੰ ਵਾਈਟ ਹੁੰਦੇ ਤੇ ਰੈੱਡ ਕਲਰ ਬੜਾ ਪਸੰਦ ਹੈ, ਮੈਨੂੰ ਬੜਾ ਵਧੀਆ ਲੱਗਦਾ। ਤੇ ਥੋੜ੍ਹਾ ਜਿਹਾ ਫਲੇਵਰ ਲਈ ਪਾ ਦਾਂਗੇ ਆਪਾਂ ਇਹਦੇ ਉੱਤੇ ਚਾਟ ਮਸਾਲਾ। ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਵੀ ਖਾਣਾ ਤੁਸੀਂ ਪਾ ਸਕਦੇ ਹੋ। ਤੇ ਨਾਲ ਹੀ ਆਪਾਂ ਡੈਕੋਰੇਸ਼ਨ ਲਈ ਪਾ ਦਾਂਗੇ ਉੱਤੇ ਰੈੱਡ ਰੈੱਡ ਅਨਾਰ। ਹੁਣ ਨਾ ਇਹਨਾਂ ਉੱਤੇ ਪਾਉਣ ਨੂੰ ਨਾ ਮੈਂ ਇੱਕ ਆਹ ਸੇਬ ਬੜੀ ਪਤਲੀ, ਇਹਨੂੰ ਨਾਇਲੋਨ ਸੇਬ ਆਖਦੇ ਨੇ, ਇਹ ਲਿਆ ਕੇ ਰੱਖੀ ਹੋਈ ਹੈ। ਆਹ ਦੇਖੋ, ਇਸ ਕੰਪਨੀ ਦੀ ਹੈ ਇਹ, ਤੇ ਤੁਸੀਂ ਇਹ ਮਤਲਬ ਪੰਜਾਬੀ ਦੁਕਾਨ ਤੋਂ ਬਾਏ ਕਰ ਸਕਦੇ ਹੋ। ਤੇ ਇਹਦੇ ਨਾਲ ਨਾ ਇਹਦਾ ਫਲੇਵਰ ਬੜਾ ਵਧੀਆ ਆਉਂਦਾ। ਸੋ ਆਪਾਂ ਜਿਹੜੀ ਸੇਬ ਹੈ ਨਾ, ਆਹ ਵੀ ਇਹਦੇ ਉੱਤੇ ਪਾ ਦਾਂਗੇ, ਜਿਹਦੇ ਨਾਲ ਕਿ ਇਹ ਹੋਰ ਵੀ ਵਧੀਆ ਲੱਗੇਗਾ, ਹੋਰ ਵੀ ਸੋਹਣੇ ਲੱਗਣਗੇ ਗੋਲਗੱਪੇ। ਸੋ ਇੰਸਟੈਂਟ ਜਿਹੀ ਰੈਸਪੀ ਹੈ, ਤੇ ਤੁਸੀਂ ਵੀ ਜ਼ਰੂਰ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਕਿਵੇਂ ਲੱਗੀ ਇਹ ਵਾਲੀ ਰੈਸਪੀ। ਤੇ ਆਓ ਤੇ ਇੰਜੋਏ ਕਰੋ।
ਸੋ ਹੁਣ ਆ ਜਾਓ, ਆਪਣਾ ਡਿਨਰ ਰੈਡੀ ਹੈ। ਤੁਸੀਂ ਵੀ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੀ ਰੈਸਪੀ ਕਿਵੇਂ ਬਣੀ ਹੈ।